ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਗਜਰੇਲਾ। ਉਸ ਦਿਨ ਆਪਾਂ ਥੋੜ੍ਹੀ ਮਾਤਰਾ 'ਚ ਬਣਾਇਆ ਸੀ, ਜਿਹੜੀ ਪਹਿਲੀ ਵੀਡੀਓ ਸ਼ੇਅਰ ਕੀਤੀ ਆ, ਤੇ ਅੱਜ ਥੋੜ੍ਹਾ ਜ਼ਿਆਦਾ ਬਣਾਉਣਾ ਸੀਗਾ। ਤੇ ਚਲੋ ਵੀ ਹੁਣ ਆਪਾਂ ਬਣਾਉਂਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ ਸਾਡੇ ਤਰੀਕੇ, ਅਸੀਂ ਕਿਵੇਂ ਕਿਵੇਂ ਬਣਾਈਦਾ ਵਾ। ਤੇ ਇੱਧਰ ਆਪਾਂ ਗਾਜਰਾਂ ਜਿਹੜੀਆਂ ਕੱਦੂਕਸ ਕਰਕੇ ਰੱਖੀਆਂ ਹੋਈਆਂ ਵਾ ਤੇ ਬਾਹਰ ਚੁੱਲ੍ਹੇ 'ਤੇ ਅੱਗ ਬਾਲੀ ਹੋਈ ਆ। ਲਓ ਜੀ, ਇੱਧਰ ਆਪਾਂ ਪਾ ਦਿੱਤਾ ਘਿਓ ਕੜਛੀ ਕੁ। ਇਹ ਇਸ ਕਰਕੇ ਪਾਈਦਾ ਕਿ ਆਪਣੀਆਂ ਗਾਜਰਾਂ ਜਿਹੜੀਆਂ ਉਹ ਥੱਲੇ ਨਾ ਲੱਗਣ। ਤੇ ਹੁਣ ਆਪਾਂ ਪਾਵਾਂਗੇ ਗਾਜਰਾਂ।
ਪਾ ਦਿਓ।
ਪਾ ਥੋੜ੍ਹੀਆਂ ਥੋੜ੍ਹੀਆਂ ਕਰਕੇ। ਪੈ ਜਾਣੀਆਂ, ਪਾ ਦਿਓ, ਪਾ ਦਿਓ। ਲਓ ਜੀ, ਗਾਜਰਾਂ ਦਿੱਤੀਆਂ ਆਪਾਂ ਪਾ ਤੇ ਇਹਨਾਂ ਨੂੰ ਹੌਲੀ ਹੌਲੀ ਹਿਲਾਉਂਦੇ ਰਵਾਂਗੇ ਤੇ ਇਹ ਬਿਲਕੁਲ ਥੋੜ੍ਹੀਆਂ ਜਿਹੀਆਂ ਹੋ ਜਾਣੀਆਂ ਵਾ। ਇਹ ਇੱਕ ਹੋਰ ਤਰੀਕੇ ਨਾਲ ਵੀ ਬਣ ਜਾਂਦਾ, ਜਿਵੇਂ ਆਪਾਂ ਗਾਜਰਾਂ ਵੱਖਰੀਆਂ ਭੁੰਨ ਕੇ ਚਾਸ਼ਨੀ ਬਣਾ ਕੇ ਖੋਆ ਕੱਢ ਕੇ ਉਸ ਤਰੀਕੇ ਨਾਲ ਵੀ ਬਣ ਜਾਂਦਾ ਤੇ ਇਹ ਸਿੰਪਲ ਤਰੀਕਾ ਵਾ, ਜਲਦੀ ਬਣ ਜਾਂਦਾ, ਇਸ ਤਰੀਕੇ ਨਾਲ ਵੀ ਬਣ ਜਾਂਦਾ ਵਾ। ਲਓ ਜੀ, ਲਓ ਜੀ, ਇਹ ਰਹਿ ਗਿਆ ਇੰਨਾ ਕੁ ਭੁੱਜ ਭੁੱਜ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਤੁਸੀਂ ਇਹ 'ਚ ਸੁੱਕਾ ਵੀ ਵਰਤ ਸਕਦੇ ਹੋ ਤੇ ਜੇਕਰ ਨਹੀਂ ਹੈਗਾ ਤੁਹਾਡੇ ਕੋਲ, ਗਿੱਲਾ ਵਰਤ ਲਓ। ਤੇ ਆਪਣੇ ਕੋਲ ਮੱਝ ਦਾ ਦੁੱਧ ਆ, ਵੈਸੇ ਸਾਡੀ ਗਾਂ ਦਾ ਦੁੱਧ ਵੀ ਕਾਫੀ ਸੰਘਣਾ ਵਾ, ਪਰ ਅਸੀਂ ਮੱਝ ਦਾ ਦੁੱਧ ਪਾਵਾਂਗੇ ਤੇ ਪਹਿਲਾਂ ਨਾਲੇ ਖੰਡ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਦੁੱਧ। ਪਾ ਦਿੱਤੀ ਆਪਾਂ ਖੰਡ ਤੇ ਖੰਡ ਨੇ ਹੁਣ ਇਹਨੇ ਪਾਣੀ ਛੱਡ ਦੇਣਾ ਵਾ ਤੇ ਚਾਹਣੀ ਬਣ ਜਾਣੀ ਆ। ਲਓ ਜੀ, ਹੁਣ ਤੁਹਾਡੇ ਕੋਲ ਜਿੰਨੇ ਵੀ ਡਰਾਈ ਫਰੂਟ ਹੈਗੇ ਤੁਸੀਂ ਪਾ ਸਕਦੇ ਹੋ। ਇਹ ਆਪਾਂ ਜਿਹੜੀਆਂ ਗਿਰੀਆਂ ਹੁੰਦੀਆਂ ਨੇ, ਜੋੜ ਵਾਲੀਆਂ, ਜੁੱਟ ਠੂਠੀਆਂ ਹੁੰਦੀਆਂ ਜਿਹੜੀਆਂ, ਉਹ ਆਪਾਂ ਕੱਦੂਕਸ ਕੀਤੀਆਂ ਹੋਈਆਂ। ਤੁਸੀਂ ਬਾਜ਼ਾਰੋਂ ਵੀ, ਹੈ ਨਾ, ਨਾਰੀਅਲ ਦਾ ਬੁਰਾਦਾ ਲਿਆ ਸਕਦੇ ਹੋ। ਤੁਸੀਂ ਇਹਦੇ ਵਿੱਚ ਸੁੱਕਾ ਦੁੱਧ ਵੀ ਪਾ ਸਕਦੇ ਹੋ। ਤੇ ਆਪਾਂ ਨਾਲ ਥੋੜ੍ਹੇ ਜਿਹੇ ਕਿਸ਼ਮਿਸ਼ ਪਾਏ ਆ ਤੇ ਬਦਾਮ ਗਿਰੀਆਂ, ਹੈ ਨਾ, ਜੋ ਵੀ ਤੁਸੀਂ ਕਾਜੂ, ਤੁਸੀਂ ਜਿੰਨੀਆਂ ਵੀ ਤੁਹਾਡੇ ਕੋਲ ਹੈਗੇ ਡਰਾਈ ਫਰੂਟ, ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਇਹ ਉਨਾ ਹੀ ਟੇਸਟੀ ਬਣੇਗਾ ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਜੇਕਰ ਤੁਹਾਨੂੰ ਸਾਡਾ ਤਰੀਕਾ ਵਧੀਆ ਲੱਗਦਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇੱਧਰ ਸਾਡੇ ਬੱਚੇ ਖਾ ਕੇ ਚੈੱਕ ਕਰਨਗੇ, ਰਿਵਿਊ ਦੇਣਗੇ ਕਿ ਇਹਨਾਂ ਨੂੰ ਪਸੰਦ ਆਇਆ ਜਾਂ ਨਹੀਂ ਆਇਆ।
ਬਹੁਤ ਸਵਾਦ ਹੈ, ਬੜਾ ਘੈਂਟ।
Thank you.